ਪੁੱਛੋ ਜੀ।
ਠੀਕ ਹੈ।
ਬਿਲਕੁਲ ਠੀਕ ਠਾਕ ਕੰਮ ਚੱਲਣ ਡਿਆ, ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ। ਇੱਥੇ ਆਏ ਤੇ ਇੱਥੋਂ ਪੰਜ ਪੰਜ ਸੱਤ ਸੱਤ ਬੰਦੇ ਜਿਹੜੇ ਆ ਅੱਗੇ ਜਾਣ ਦਿੰਦੇ ਆ ਤੇ ਉਹ ਵਾਪਸ ਆ ਜਾਂਦੇ ਤੇ ਜੇ
ਅੰਦਰ ਆ ਜਾਂਦੇ।
ਕਾਗਜ਼ ਦਾਖਲ ਕਰਨ ਵਾਸਤੇ ਤੁਸੀਂ ਆਏ ਇੱਥੇ ਤੇ ਕੋਈ ਪਰੇਸ਼ਾਨੀ?
ਨਹੀਂ ਸਰ, ਸਾਨੂੰ ਕੋਈ ਹੀ ਪਰੇਸ਼ਾਨੀ ਨਹੀਂ ਆਉਂਦੀ। ਬੜੇ ਅਮਨ ਔਰ ਸ਼ਾਂਤੀ ਨਾਲ ਲੋਕ ਕਾਗਜ਼ ਆਪਣੇ ਦਾਖਲ ਕਰਾਉਣ ਡਏ ਆ ਤੇ ਜਾਣ ਡਏ ਆ, ਕੋਈ ਮੁਸ਼ਕਲ ਨਹੀਂ ਹੈਗੀ ਕੋਈ।
ਪਿੰਡ ਨੇ ਜਿਹਦੇ ਕਿ ਅਸੀਂ ਅੱਜ ਨਾਮਜ਼ਦਗੀਆਂ ਲੈ ਰਹੇ ਹਾਂ ਔਰ ਅੱਜ ਆਖਰੀ ਦਿਨ ਆ। 3 ਵਜੇ ਤੱਕ ਅਸੀਂ ਫਾਈਲਾਂ ਲੈਣੀਆਂ ਨੇ। ਸਵੇਰੇ 11 ਵਜੇ ਅਸੀਂ ਸ਼ੁਰੂ ਕੀਤਾ ਹੈਗਾ। ਕਾਫੀ ਨੋਮੀਨੇਸ਼ਨ ਸਾਡੇ ਕੋਲ ਆ ਚੁੱਕੀਆਂ ਨੇ ਔਰ 3 ਵਜੇ ਤੱਕ ਅਸੀਂ ਜਿੰਨੀਆਂ ਮੈਕਸਿਮਮ ਆਉਣਗੀਆਂ ਅਸੀਂ ਫਾਈਲਾਂ ਲੈ ਕੇ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਅਸੀਂ ਫਾਈਲਾਂ ਲਵਾਂਗੇ।
ਸਾਰਾ ਕੁਝ ਪੀਸਫੁਲ ਰਹੂਗਾ ਜੀ।
ਤੇ ਇਹ ਜਿਹੜਾ ਹੁਣ ਹੰਗਾਮਾ ਹੋਇਆ, ਇਹ ਕੀ?
ਕੋਈ ਹੰਗਾਮਾ ਨਹੀਂ ਹੋਇਆ ਜੀ, ਕੋਈ ਤੁਹਾਡੇ ਸਾਹਮਣੇ ਆ, ਕੋਈ ਹੰਗਾਮਾ ਨਹੀਂ ਹੋਇਆ। ਕੋਈ ਬੰਦੇ ਥੋੜੇ ਬਾਹਰ ਦੇ ਸੀਗੇ, ਉਹਨਾਂ ਨੂੰ ਵੈਰੀਫਾਈ ਕਰਨ ਲਈ ਅਸੀਂ ਥਾਣੇ ਲੈ ਕੇ ਗਏ ਆ। ਚੈੱਕ ਕਰਾਂਗੇ ਕਿੱਥੋਂ ਆਇਆ, ਕਿਉਂ ਆਇਆ, ਇਹ ਚੀਜ਼ ਦੇਖਾਂਗੇ।
ਸਰ, ਬਾਕੀ ਤੁਸੀਂ ਕਰਕੇ ਵਿਜ਼ਿਟ ਕਰਕੇ ਪੀਸਫੁਲੀ ਚੱਲ ਰਿਹਾ?
ਬਿਲਕੁਲ ਪੀਸਫੁਲੀ ਚੱਲ ਰਿਹਾ, ਬਿਲਕੁਲ peaceful।
ਪਿਛਲੇ ਦਿਨੀ ਕੁਝ ਵੀਡੀਓ ਡੀਸੀ ਸਾਹਿਬ ਦੇ ਆਫਿਸ ਦੀਆਂ ਵੀ ਆਈਆਂ ਔਰ ਕਲਾਨੌਰ, ਡੇਰਾ ਬਾਬਾ ਨਾਨਕ ਤੋਂ ਵੀ ਹੰਗਾਮੇ ਦੀਆਂ ਆਈਆਂ, ਉਹਦੇ ਬਾਰੇ ਕੁਛ?
ਮੈਂ ਤੁਹਾਡੇ ਨਾਲ ਅੱਜ ਦੀ ਗੱਲ ਕਰ ਰਿਹਾ ਜੀ, ਤੁਸੀਂ ਆਪ ਇੱਥੇ ਹੈਗੇ ਹੋ, ਤੁਹਾਡੇ ਸਾਹਮਣੇ ਆ, ਮਾਹੌਲ ਬਿਲਕੁਲ ਪੀਸਫੁਲ ਆ ਔਰ ਚੰਗੇ ਢੰਗ ਤਰੀਕੇ ਨਾਲ ਚੱਲ
ਹੋ ਕੇ ਆਏ, ਕਿੱਦਾਂ ਦਾ ਮਾਹੌਲ ਹੈਗਾ ਤੇ ਕੀ?
ਬਿਲਕੁਲ ਪੀਸਫੁਲ ਮਾਹੌਲ ਹੈ ਜੀ। ਸਾਡੇ ਜਿਹੜੇ ਆਈਟੀਆਈ ਵੀ ਹੈਗਾ, ਉੱਥੇ ਵੀ ਮੈਂ ਜਾ ਕੇ ਆਇਆ ਤੇ ਬੀਡੀਪੀਓ ਦਫ਼ਤਰ ਕਲਾਨੌਰ ਵੀ ਆਪਾਂ ਖੜੇ ਹੈਗੇ। ਇੱਥੇ ਹੀ ਕੋਈ ਪ੍ਰੋਬਲਮ ਨਹੀਂ ਹੈ, ਸਾਰੀ ਥਾਂ ਤੇ ਬੜੇ ਪੀਸਫੁਲੀ ਨੋਮੀਨੇਸ਼ਨ ਚੱਲ ਰਹੀ ਹੈ। ਸਾਡੀ ਪਬਲਿਕ ਨੂੰ ਵੀ ਇਹੀ ਅਪੀਲ ਹੈ ਕਿ ਉਹ ਅਨਨੈਸੈਸਰੀ ਬਾਹਰ ਮੂਵਮੈਂਟ ਨਾ ਕਰਨ। ਜਿਹੜੇ ਵੀ ਨੋਮੀਨੇਸ਼ਨ ਫਾਈਲ ਕਰਨਾ ਹੈ ਉਹੀ ਆਉਣ ਤੇ ਕੈਂਡੀਡੇਟਸ ਤੇ ਜਿਹੜੇ ਵੀ ਉਹ ਹੈਗੇ, 3 ਵਜੇ ਤੱਕ ਦਾ ਟਾਈਮ ਦੱਸਿਆ ਗਿਆ ਹੈ। ਅਸੀਂ ਲੇਟ ਆਵਰਸ ਤੱਕ ਜੋ ਆਪਣੀ ਡਿਊਟੀ ਕਰਾਂਗੇ ਤੇ ਜਦੋਂ ਤੱਕ ਪੂਰੀ ਭੀੜ ਜਿਹੜੀ ਹੈ ਉਹ ਚਲੀ ਨਹੀਂ ਜਾਂਦੀ ਜਾਂ ਫਿਰ ਰਸ਼ ਖਤਮ ਨਹੀਂ ਹੋ ਜਾਂਦਾ, ਉਦੋਂ ਤੱਕ ਪੁਲਿਸ ਜਿਹੜੀ ਹੈ ਅਲਰਟ ਹੋਊਗੀ।
Thank you.